ਪੰਜਾਬ ਦੇ ਵਿੱਚ ਅਵਾਰਾ ਪਸ਼ੂਆਂ ਦਾ ਕਹਿਰ ਵੇਖਰ ਨੂੰ ਮਿਲਿਆ ਹੈ ਜਿਸ ਨਾਲ ਕਈ ਸੜਕ ਹਾਦਸੇ ਹੋ ਰਹੇ ਨੇ ਅਕਸਰ ਦੇਖਿਆ ਜਾਂਦਾ ਹੈ ਕਿ ਸੜਕਾਂ ਤੇ ਵਾਰਾ ਪਸ਼ੂ ਆਮ ਵਿਖਾਈ ਦਿੰਦੇ ਨੇ ਅਤੇ ਕਈ ਕੀਮਤੀ ਜਾਨਾਂ ਵੀ ਇਸ ਕਰਕੇ ਜਾ ਚੁੱਕੀਆਂ ਨੇ ਸੋ ਤਾਜ਼ਾ ਮਾਮਲਾ ਤੁਹਾਨੂੰ ਦੱਸਣ ਜਾ ਰਿਹਾ ਜ਼ਿਲ੍ਹਾ ਸੰਗਰੂਰ ਦੇ ਹਲਕਾ ਸੁਨਾਮ ਤੋਂ ਵੇਖਣ ਨੂੰ ਮਿਲਿਆ ਜਿੱਥੇ ਮੁਹੱਲੇ ਦੇ ਵਿੱਚ ਘਰ ਦੇ ਬਾਹਰ ਖੇਡ ਰਿਹਾ 4 ਸਾਲ ਦਾ ਬੱਚੇ ਤੇ ਆਵਾਰਾ ਪਸ਼ੂ ਵੱਲੋਂ ਹਮਲਾ ਕਰ ਦਿੱਤਾ ਗਿਆ ਜਿਹਦੇ ਵਿੱਚ 4 ਸਾਲਾ ਮਾਸੂਮ ਬੱਚੇ ਦੀ ਮੁਸ਼ਕਿਲ ਨਾਲ ਜਾਨ ਬਚੀ ਮੀਡੀਆ ਨਾਲ ਗੱਲ ਕਰਦੇ ਹੋਏ ਬੱਚੇ ਦੀ ਮਾਤਾ ਨੇ ਦੱਸਿਆ ਕਿ ਉਹਨਾਂ ਦਾ 4 ਸਾਲ ਦਾ ਬੇਟਾ ਆਪਣੀ ਦਾਦੀ ਨਾਲ ਗਲੀ ਦੇ ਵਿੱਚ ਬੈਠਾ ਸੀ ਅਤੇ ਆਵਾਰਾ ਪਸ਼ੂ ਦੇ ਵੱਲੋਂ ਉਸ 'ਤੇ ਹਮਲਾ ਕਰ ਦਿੱਤਾ ਜਾਂਦਾ ਉਸ ਦੇ ਮੋਢੇ ਨੂੰ ਆਵਾਰਾ ਪਸ਼ੂ ਵੱਲੋਂ ਆਪਣੇ ਮੂੰਹ ਦੇ ਵਿੱਚ ਪਾ ਲਿਆ ਗਿਆ ਜੇਕਰ ਮੌਕੇ ਤੇ ਉਹ ਨਾ ਪਹੁੰਚਦੀ ਤਾਂ ਮੇਰੇ ਬੱਚੇ ਦੀ ਜਾਨ ਵੀ ਜਾ ਸਕਦੀ ਸੀ ਇਸ ਲਈ ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਇਸ ਬਾਰੇ ਪ੍ਰਸ਼ਾਸਨ ਨੂੰ ਕਈ ਵਾਰ ਜਾਣੂ ਵੀ ਕਰਵਾ ਚੁੱਕੇ ਹਾਂ ਪਰ ਪ੍ਰਸ਼ਾਸਨ ਦਾ ਇਸ ਵਾਰ ਕੋਈ ਵੀ ਧਿਆਨ ਨਹੀਂ ਜਾ ਰਿਹਾ ਉਹਨਾਂ ਕਿਹਾ ਸਰਕਾਰ ਦੇ ਵੱਲੋਂ ਗਊਸ਼ਾਲਾ ਹੁੰਦੇ باوجود ਦੀ ਆਵਾਰਾ ਪਸ਼ੂ ਹੈ ਜਿਹੜਾ ਸੜਕਾਂ ਦੇ ਉੱਤੇ ਸ਼ਰਿਆਂ ਕੁੰਮ ਦੇ ਦਿਖਾਈ ਦਿੰਦੇ ਨੇ ਜਿਸ ਨਾਲ ਕਈ ਵਾਰੀ ਵੱਡਾ ਹਾਦਸਾ ਵੀ ਹੋ ਜਾਂਦਾ ਹੈ ਸੋ ਬੀਤੇ ਦਿਨੀ ਪੰਜਾਬ ਦੇ ਮਸ਼ਹੂਰ ਗਾਇਕ ਰਾਜਵਿਰ ਜਵੰਦਾ ਦੀ ਵੀ ਆਵਾਰਾ ਪਸ਼ੂਆਂ ਦੇ ਕਾਰਨ ਹੀ ਟੜਖਾਪਸਦ ਵਿੱਚ ਮੌਤ ਹੋਈ ਸੀ ਪਰ باوجود ਇਸ ਦੇ ਪ੍ਰਸ਼ਾਸਨ ਕੁੰਭ ਕਰਨੀ ਨੀਂਦ ਸੁੱਤਾ ਪਿਆ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਵੰਦਨਾ ਕੀ ਹੋਇਆ ਸੀ ਬੁਰੀ ਘਟਨਾ ਦਰਦ ਬੱਚੇ ਦੇ ਨਾਲ ਕੀ ਹੋ ਗਿਆ ਐਵੇਂ ਸੀ ਕਿ ਮੈਂ ਮਤਲਬ ਮੇਰਾ ਬੱਚਾ ਉੱਥੇ ਬੈਠਾ ਸੀਗਾ ਸਾਰੇ ਆਂਟੀਆਂ ਬੈਠੀਆਂ ਸੀਗੀਆਂ ਉਹ ਆਪਦੀ ਦਾਦੀ ਨਾਲ ਬੈਠਾ ਸੀਗਾ ਬਾਹਰ ਵਿੱਚ ਤੇ ਇੱਕਦਮ ਮਤਲਬ ਗਊ ਆਈ ਆ ਜਦੋਂ ਉਹਨੂੰ ਭੱਜਦੀ ਉਹ ਵਿਚਾਰਾ ਸਕੂਟਰੀ ਤੇ ਸੀਗਾ ਕੁਝ ਵੀ ਨਹੀਂ ਹੋ ਰਿਹਾ ਕੋਈ ਹਲਚਲ ਨਹੀਂ ਕੁਝ ਨਹੀਂ ਮਤਲਬ ਜਦੋਂ ਇੱਕਦਮ ਆਵਾਜ਼ਾਂ ਆਈਆਂ ਇੱਕਦਮ ਕੀ ਕੀ ਹੋ ਕੀ ਰਿਹਾ ਔਰ ਗਊ ਉਹਨੂੰ ਘੜਿਸਦੀ ਆ ਰਹੀ ਹੈ ਉਹ ਬੱਚਾ ਰਾਮਨਾਥ ਦੀ ਦਾਦੀ ਦੀ ਗੋਦੀ 'ਚ ਬੈਠਾ ਕੋਈ ਦਿੱਕਤ ਨਹੀਂ ਕੋਈ ਕੁਝ ਨਹੀਂ ਬਟ ਲੇਕਿਨ ਪਸ਼ੂ ਦਾ ਐ ਨਹੀਂ ਪਤਾ ਕਦੋਂ ਪਸ਼ੂ ਪਿੱਛੇ ਪੈ ਜਾਂਦੇ ਨੇ ਕਦੋਂ ਆ ਜਾਂਦੇ ਨੇ ਆਪਾਂ ਪਸ਼ੂ ਦਾ ਕੁਝ ਨਹੀਂ ਕਹਿ ਸਕਦੇ ਬਟ ਲੇਕਿਨ ਆਪਣੇ ਕੋਲ ਇੱਕੋ ਹੀ ਹੱਲ ਹੈ ਕਿ ਪਸ਼ੂ ਦੀ ਪਲੀਜ਼ ਉਹਨਾਂ ਲਈ ਦੇਖੋ ਉਸ ਲਈ ਵੀ ਡੇਂਜਰਸ ਹੈ ਔਰ ਬੰਦੇ ਲਈ ਵੀ ਡੇਂਜਰਸ ਹੈ ਠੀਕ ਹੈ ਆਪਾਂ ਨੇ ਕਹਿੰਦੇ ਦੋ ਦੋ ਗਊਸ਼ਾਲਾ ਹੋਣ ਦੇ ਬਾਵਜੂਦ ਵੀ ਸੁਨਾਮ ਵਿੱਚ ਇਹ ਜੋ ਹਾਲ ਹੋ ਰਿਹਾ ਔਰ ਜਿਹੜਾ ਬੱਚਾ ਮੇਰਾ ਜਾਨ ਤੋਂ ਬਚਿਆ ਮੈਂ ਕਹਿੰਨੀ ਆ ਰੱਬ ਦੀ ਕਿਰਪਾ ਨਾਲ ਉਹ ਮਤਲਬ ਰੱਬ ਨੇ ਉਸ ਦੀ ਆ ਕੇ ਜਾਨ ਬਚਾਈ ਹੈ ਔਰ ਉਹ ਗਊ ਉਸ ਨੂੰ ਐਵੇਂ ਪਕੜ ਕੇ ਆ ਰਹੀ ਆ ਮੋਢੇ ਤੋਂ ਔਰ ਘੁਮਰੀਓ ਦੇ ਉਤੋਂ ਉਤੋਂ ਟੱਪ ਵੀ ਗਈ ਇਵਨ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਕੀ ਹਾਲ ਹੋ ਰਿਹਾ ਮੈਂ ਕਹਿੰਨੀ ਆ ਕਿ ਗਵਰਨਮੈਂਟ ਪਲੀਜ਼ ਇਹਦੇ ਉੱਤੇ ਕੁਝ ਐਕਸ਼ਨ ਲੇਨ ਕੁਝ ਸਟ੍ਰਿਕਟ ਐਕਸ਼ਨ ਲੇਨ ਔਰ ਜਿਵੇਂ ਕਿ ਤੁਸੀਂ ਦੇਖ ਦਿਓ ਕਿ ਸੜਕ ਹਾਦਸੇ ਵੀ ਹੋ ਰਿਹਾ ਠੱਠੇ ਖੜੇ ਨੇ ਰਾਤ ਦੇ ਟਾਈਮ ਗਲੇ ਮਤਲਬ ਕੁਛ ਨਾ ਕੁਛ ਤਾਂ ਐਕਸ਼ਨ ਲਓ ਪਲੀਜ਼ ਕਿਤਨ੍ਹੇ ਹਾਲਤ ਬੱਚੇ ਦੀ ਕਿਸ ਤਰ੍ਹਾਂ ਦੀ ਹੁੰਦੀ ਹੈ ਬੱਚਾ ਠੀਕ ਹੈ ਮਤਲਬ ਰੱਬ ਦੀ ਕਿਰਪਾ ਕਿ ਬੱਚੇ ਨੂੰ ਕੁਛ ਨਹੀਂ ਹੋਇਆ ਇੱਕ ਖਰੋਚ ਆਈ ਹੈ ਥੋੜੀ ਜੀ ਹਲਕੀ ਜੀ ਬਟ ਲੇਕਿਨ ਮੈਂ ਕਹਿੰਨੇ ਹਾਂ ਜਿਸ ਟਾਈਪ ਦਾ ਉਹਦੇ ਨਾਲ ਹਾਦਸਾ ਹੋਇਆ ਨਾ ਮੈਂ ਸੀਰੀਅਸਲੀ ਬਹੁਤ ਜ਼ਿਆਦਾ ਇਸ ਮਾਮਲੇ 'ਚ ਹੋਆ ਕਿ ਮਤਲਬ ਕੁਛ ਤਾਂ ਕਰੋ ਕੁਛ ਤਾਂ ਕਰੋ ਪਲੀਜ਼ ਮਤਲਬ ਇਹ ਇਹ ਨਹੀਂ ਹੈ ਕਿ ਹਾਂ ਆਪਾਂ ਇਹ ਚੀਜ਼ న్యూਸ ਬਣਾਤੀ ਐ ਐਂਡ ਹੋ ਗਿਆ ਹਲ ਨੋ ਔਰ ਮੈਨੂੰ ਮੈਂ ਸੀਰੀਅਸਲੀ ਕਹਿ ਰਹੀ ਆ ਇਸ ਚੀਜ਼ ਤੇ ਬਹੁਤ ਜ਼ਿਆਦਾ ਸਟ੍ਰੈਕਟੈਕਸ਼ਨ ਲੈਣਾ ਚਾਹੀਦਾ ਕਿ ਆਵਾਰਾ ਪਸ਼ੂ ਆ ਕੋਈ ਵੀ ਬਜ਼ੁਰਗ ਜਾ ਰਿਹਾ ਕੋਈ ਵੀ ਬੰਦਾ ਜਾ ਰਿਹਾ ਕੋਈ ਵਹੀਕਲ ਆ ਰਿਹਾ ਕਿਸੇ ਦੇ ਟਾਈਮ ਕਦੋਂ ਵੀ ਅਟੈਕ ਹੋ ਸਕਦਾ ਹੈਗਾ ਇੱਕ ਮਹੀਨਾ ਪਹਿਲਾਂ ਵੀ ਮੇਰੇ ਬੱਚੇ ਨਾਲ ਐਜਾ ਕੁਝ ਹੋ ਰਿਹਾ ਇਹ ਹੋ ਕੀ ਰਿਹਾ ਹੈਗਾ ਉਸੇ ਬੱਚੇ ਨਾਲ ਉਸੇ ਬੱਚੇ ਨਾਲ ਸੇਮ ਮੇਰਾ ਹੀ ਬੱਚਾ ਔਰ ਇੱਥੋਂ ਮੈਂ ਉਹਨੂੰ ਫਟਾਫਟ ਘਰੀਸੇਗਾ ਗਊ ਉਹਦੇ ਪਿੱਛੇ ਫੇਰ ਭੱਜ ਕੇ ਆ ਰਹੀ ਹੈ ਮਤਲਬ ਬੱਚੇ ਕੋਈ ਸੇਫ ਹੀ ਨਹੀਂ ਹੁਣ ਐਡੇ ਕ ਬੱਚਾ ਇਹਨੂੰ ਆਪਾਂ ਮੰਨ ਲਓ ਬਾਏ ਚਾਂਸੇ ਗੱਲੀ 'ਚ ਬੈਠਾ ਕੀ ਕਰੂਗਾ ਬੱਚਾ ਅੱਡਾ ਕੇ ਬੱਚੇ 4 ਸਾਲ ਦਾ ਬੱਚਾ ਉਹਨੂੰ ਕੀ ਪਤਾ ਬਟ ਫਿਰ ਵੀ ਬੱਚੇ ਦੀ ਹਿੰਮਤ ਦੇਖੋ ਕਿ ਬੱਚਾ ਭੱਜ ਕੇ ਐਟ ਲੀਸਟ ਡਰਿਆ ਨਹੀਂ ਭੱਜ ਕੇ ਆਪਣੀ ਹਿੰਮਤ ਦਿਖਾਈ ਹੈ ਉਸ ਬੰਦੇ ਨੇ ਕਿ ਆਇਆ ਉਹ ਫਟਾਫਟ ਭੱਜ ਕੇ ਬਟ ਲੇਕਿਨ ਤੁਸੀਂ ਇਹ ਦੇਖੋ ਬੱਚੇ ਦੀ ਸਪੀਡ ਤੇ ਜਾਨਵਰ ਦੀ ਸਪੀਡ ਦਾ ਕਿੱਡਾ ਉਹ ਹੋਏਗਾ ਰਮਨ ਗਰ ਕੀ ਜੀ ਰਮਨ ਜੀ ਕਿਸ ਤਰ੍ਹਾਂ ਦੇ ਦੋ ਤੁਹਾਡੇ ਮਹੱਲੇ ਵਿੱਚ ਜੋ ਆਵਾਰਾ ਪਸ਼ੂ ਨਹੀਂ ਘੁੰਮ ਰਹੇ ਆਵਾਰਾ ਪਸ਼ੂ ਬਹੁਤ ਜ਼ਿਆਦਾ ਹੋ ਰਹੇ ਨੇ ਜੀ ਸਾਰੇ ਉਸ ਨਾਮ ਚੀ ਬਹੁਤ ਬੁਰਾ ਹਾਲ ਹੈ ਜੀ ਜਗ੍ਹਾ ਜਗ੍ਹਾ ਆਵਾਰੋ ਪਸ਼ੂ ਫਿਰਦੇ ਨੇ ਜੀ ਬੱਚਿਆਂ ਦਾ ਲੇਡੀਜ਼ ਦਾ ਚੱਲਣਾ ਫਿਰਨਾ ਬਣਦਿਆ ਤਾਂ ਬਹੁਤ ਮੁਸ਼ਕਿਲ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦਾ ਕੁਝ ਨਾ ਕੁਝ ਕੀਤੀ ਜਾਵੇ ਆਮ ਪਬਲਿਕ ਨੂੰ ਇਸ ਤੋਂ निजात ਕਰਾਈ ਜਾਵੇ निजात ਦਵਾਈ ਜਾਵੇ ਜੀ ਬੱਚਾ ਦਾ ਬਾਜ਼ਾਰ ਚ ਨਿਕਲਣਾ ਕਰਨਾ ਬਹੁਤ ਮੁਸ਼ਕਿਲ ਹੈ ਜੀ ਬੱਚੇ ਜਿਵੇਂ ਛੋਟੇ ਬੱਚੇ ਮੰਦਿਰ ਜਾਂਦੇ ਨੇ ਕਿਤੇ ਹੋਰ ਸਕੂਲ ਜਾਂਦੇ ਨੇ ਜੀ ਸਾਰਾ ਟਾਈਮ ਬਾਰਾ ਜਾਨਵਰਾਂ ਤੋਂ ਬੱਚਿਆਂ ਨੂੰ बच ਕੇ ਜਾਣਾ ਪੈਂਦਾ ਜੀ ਬਹੁਤ ਮੁਸ਼ਕਿਲ ਹੈ ਜੀ ਸ਼ਿਕਾਇਤ ਦਰਜ ਕਰਾਈ ਤੁਸੀਂ ਨਗਰ ਕੌਂਸਲ ਦੇ ਵਿੱਚ ਐਮਸੀ ਨੂੰ ਕਈ ਵਾਰ ਕਈਆਂ ਨੂੰ ਕਿਹਾ ਹੋਇਆ ਜੀ ਐਮਸੀ ਵਗੈਰਾ ਨੂੰ ਕਈ ਸਰਕਾਰਾਂ ਨੂੰ ਵੀ ਕਿਹਾ ਜੀ ਐਮਸੀ ਆਫਿਸ ਵੀ ਕਿਹਾ ਗਿਆ ਲੇਕਿਨ ਕੋਈ ਸੋਲੂਸ਼ਨ ਹੀ ਹੋਇਆ ਜੀ ਕਿੰਕੀ ਆਮ ਪਬਲਿਕ ਕਾਉਸ ਹੈ ਜਿੰਦਿਆ ਸਾਰਾ ਕੁਝ ਕਰਦੀ ਹੈ ਜੀ ਲੇਕਿਨ ਕੋਈ ਸੋਲੂਸ਼ਨ ਹੀ ਹੋ ਰਿਹਾ ਜੀ ਬੱਚਿਆਂ ਦਾ ਲੇਡੀਜ਼ ਦਾ ਜਾਂਸ ਦਾ ਨਿਕਲਣਾ ਬਹੁਤ ਮੁਸ਼ਕਿਲ ਹੋਇਆ ਪਿਆ ਜੀ ਪਲੀਜ਼ ਸਾਡੀ ਰਿਕਵੈਸਟ ਹੈ ਸਰਕਾਰ ਨੂੰ ਇਸੇ ਬਹੁਤ ਫੌਰੀ ਜ਼ਰੂਰੀ ਤੌਰ ਤੇ ਇਸ ਤੇ ਅਮਲ ਕੀਤਾ ਜਾਵੇ ਜੀ ਮੇਰੇ ਭੇ ਜਿਸ ਵਰਤ ਕੋਰੇ ਕੀ ਹੋਇਆ ਸੀ ਜੋ ਆਵਾਰਾ ਪਸੰਦ ਆਵਾਰਾ ਘੁੰਮਾ ਫਿਰਦੇ ਨੇ ਜਿਹੜੇ ਠੱਠੇ ਫਿਰਦੇ ਨੇ ਆ ਹੁਣ ਅਸੀਂ ਮਸਾ ਖੜੀਆਂ ਹੋਈਆਂ ਤਿੰਨੇ ਜਾਨੀਆਂ ਨੂੰ ਮਾਰਤਾ ਸੀ ਵੀ ਇਹਨਾਂ ਦਾ ਕੋਈ ਬੰਦੋਬਸਤ ਹੋਣਾ ਚਾਹੀਦਾ ਭਾਈ ਇਹ ਕਰਦੇ ਹੀ ਲੈਂਦੇ ਨੇ ਬਹੁਤ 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 ਜ਼ਿਆਦਾ ਅੱਨੇ ਉਹ ਅੱన్ని ਲੜਾਈ ਕਰਦੇ ਨੇ ਆਪਚ ਬਹੁਤ ਜਿਆਦੇ ਕਦੇ ਦੇ ਬਾਰੇ ਕਿਹਾ ਨਹੀਂ ਤੁਸੀਂ ਇੱਥੇ ਨਾ ਨਾ ਬਿੱਲੇ ਕਿਸੇ ਨੇ ਨਹੀਂ ਕਿਹਾ ਹੈਗਾ ਹੁਣ ਪਰ ਜਿਹੜੇ ਨੇ ਦਰਜ ਕਰਾ ਕੇ ਆਏ ਵੀ ਐ ਕਰਦੇ ਨਾ ਅਸਰ ਨਹੀਂ ਗਏ ਹਲ ਤੱਕ ਅੱਛਾ ਆਪਾਂ ਤਾਂ ਗਏ ਨਹੀਂ ਹੈਗੇ ਆ ਹੁਣ ਅਸੀਂ ਤਿੰਨੇ ਬਚ ਗੀਆਂ ਸਾਨੂੰ ਤਿੰਨਾਂ ਨੂੰ ਢਾ ਲੈਣਾ ਪਿਆ ਦੋ ਠੱਠੇ ਆਉਣੇ ਪਿਰਦੇ ਬੱਸ ਆਦੀ ਜਾਨ ਹੀ ਬਚਾ ਕੇ ਅੰਦਰ ਹੋਇਆ ਬਿੱਲੇ ਵੀ ਇਹਨਾਂ ਦਾ ਕੋਈ ਹੱਲ ਕਰੋ ਤੁਸੀਂ ਜਿਵੇਂ ਇਹਨਾਂ ਦੇ ਵੀ ਬੱਚੇ ਦੇ ਉੱਤੇ ਆਹ ਇਹਨੇ ਕੱਲ ਹਾਂ ਕਾਕੂ ਬਚ ਗਿਆ ਹਾਂ ਉਹ ਇੱਥੇ ਬਚ ਗਿਆ ਤੇ ਢਾ ਲਿਆ ਸੀ ਗਾਣੇ ਸੈਕਲਿਤ ਹੀ ਕੋਲੇ ਪੀਓ ਸਰ ਕਿਸ ਤਰ੍ਹਾਂ ਦੇ ਦੋ ਕਿ ਇੱਕ ਵੀਡੀਓ ਵਾਇਰਲ ਹੋਣੇ ਈ ਰਾਮਗੜ੍ਹ ਬਸਤੀ ਜਿੱਥੇ ਕਿ ਇੱਕ ਬੱਚੇ ਤੇ ਦੋਨੋਂ ਐਟੈਕ ਕੀਤਾ ਸਰ ਤੁਸੀਂ ਹੁਣ ਜਦੋਂ ਆਏ ਉਹ ਤਾਂ ਤੁਹਾਡੇ ਮੈਂ ਵੀਡੀਓ ਤੁਸੀਂ ਮੈਨੂੰ ਦਿਖਾਈ ਹੈ ਅਸੀਂ ਅੱਧੀ ਇਸ ਮੱਲੇ ਜਾ ਕੇ ਇਥੇ ਵੀ ਇਸ ਤਰ੍ਹਾਂ ਦੇ ਪਸ਼ੂ ਨਹੀਂ ਅਸੀਂ ਅੱਦੀ ਕਾਊਂਟਿੰਗ ਕਰਕੇ ਤੇ ਕੌਕਾ ਚਤੀ ਮਸੀ ਗੱਲ ਕੀਤੀ ਹੋਈ ਹੈ ਬੜੀ ਜਲਦੀ ਅਸੀਂ ਇਹਨਾਂ ਨੂੰ ਪਾ ਕੇ ਕਿਉਂ ਚਨੀੜੀ ਸਾਡੀ ਗੋਸ਼ਾਲਾ ਬਣੀ ਉਹਦੇ ਜੀ ਛੁੱਟ ਗਿਆ ਤਦ ਜੀ ਆਪਾਂ ਹੁਣ ਇਸ ਟਾਈਮ ਦੀ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਵੀ ਅਸੀਂ ਦੇਖਿਆ ਕਿ ਸ਼ਹਿਰ ਦੇ ਵਿੱਚ ਦੂਹਾਂ ਫਰੀ ਜੰਦੇ ਨੇ 12 ਪਸ਼ੂ ਉਹਨਾਂ ਨੂੰ ਕੰਟਰੋਲ ਨੂੰ ਕਿ ਕਰ ਸਰ ਜਦੋਂ ਵੀ ਸਾਡੇ ਕੋਲ ਟੀਮ ਆਜੂਗੀ ਅਸੀਂ ਸਾਰੇ ਨੂੰ ਕੁਝ ਲੋਕਲ ਜਿਹੜੇ ਗਊਸ਼ਾਲਾ ਨੇ ਉਹਨਾਂ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਛੋੜਾਂਗੇ ਉਹਨਾਂ ਨਾਲ ਸਹਿਯੋਗ ਲੈ ਕੇ ਉਹਨਾਂ ਦਾ ਤੇ ਬਾਕੀ ਵੱਧੂਆ ਤੁਸੀਂ ਜਿਹੜੇ ਜਿਹੜੇ 12 ਪਸ਼ੂ ਨੇ ਉਹ ਜਿਹੜੀ ਹੁਕਮਾਂ ਦਾ ਛੋਟ ਗਿਆ ਵਾ ਸੁਪਰੀਮ ਕੋਰਟ ਦੇ ਆਰਡਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਤਕਰੀਬਨ 6-7 ਦਿਨ ਦਾ ਉਹਨਾਂ ਨੂੰ ਆਰਡਰਨ ਹੋਊਗਾ ਕਿ 8 ਹਫ਼ਤਿਆਂ ਦੇ ਵਿੱਚ ਜਿਹੜਾ ਸਾਰਾ ਪੰਜਾਬ ਨੂੰ ਕਲੀਅਰ ਕਰਕੇ ਦੇ ਦੇ ਕਿਸ ਤਰ੍ਹਾਂ ਦੇ ਸਰ ਉਹਨਾਂ ਦੇ ਹੁਕਮਾਂ ਦੀ ਪਾਲਣਾ ਤੁਸੀਂ ਕਰ ਰਹੇ ਆ ਇਹ ਮਿਹਨਤ ਤੇ ਜਿਹੜੀ ਕੌਕੈਸਟ ਟੀਮ ਹੈ ਮੈਂ ਪਹਿਲਾਂ ਵੀ ਆਪ ਨੂੰ ਕਿਹਾ ਕਿ ਕੋਈ ਇੰਨੀ ਜ਼ਿਆਦਾ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਬੰਦੇ ਨਹੀਂ ਮਿਲਦੇ ਉਰੇ ਥੋੜੇ ਬੰਦੇ ਨੇ ਜਿਨ੍ਹਾਂ ਨੇ ਉਹ ਪਹਿਲਾਂ ਵੀ ਕਈ ਕਮੇਟੀਆਂ ਨੇ ਅਕਵਾਇਰ ਕੀਤੇ ਹੋਏ ਨੇ ਉਹਨਾਂ ਵਿੱਚ ਵੀ ਅਸੀਂ ਉਹਨਾਂ ਨਾਲ ਸੰਪਰਕ ਦੇ ਵਿੱਚ ਹੈਗੇ ਆ ਅਸੀਂ ਤੇ ਬੜੀ ਜਲਦ ਉਹਨਾਂ ਤੋਂ ਜਿਹੜੀ ਇੱਕ ਟੀਮ ਮੰਗਾ ਕੇ ਅਸੀਂ ਜਿਹੜੇ ਵਾਰਾ ਪਸ਼ੂ ਨੇ ਉਹ ਤੂੰਸ਼ਾਣਾਵਾ ਦੇ ਵਿੱਚ ਇਹ ਰਿਹਾ ਛੋੜਨ ਦਾ ਕੰਮ ਸ਼ੁਰੂ ਕਰਨਾ